ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚ ਚੁੱਕੇ ਹਾਂ ਜੀ ਕਬੂਤਰ ਲੈਣ ਬਾਈ ਦੇ ਖੁੱਡੇ 'ਚ। ਬਾਈ ਨੂੰ ਹੀ ਕੈਮਰਾਮੈਨ ਬਣਾਤਾ। ਬਾਕੀ ਬਾਈ ਦੇ ਕਬੂਤਰ ਚੈੱਕ ਕਰਦੇ ਆ, ਪਹਿਲਾਂ ਨਿਗਾਹ ਮਰਾ ਦੇ ਸਾਰੇ ਕਬੂਤਰਾਂ ਤੇ, ਫਿਰ ਕੱਲੇ ਕੱਲਿਆਂ ਤੇ ਸ਼ੌਂਕ ਕਰਾਵਾਂਗੇ। ਠੀਕ ਹੈ ਜੀ, ਜਿਹੜੇ ਬਾਈਆਂ ਛੱਡੇ ਹੋਏ ਆ ਤੇ ਸਾਨੂੰ ਦੱਸਣ ਦੀ ਲੋੜ ਹੀ ਨਹੀਂ ਪੈਂਦੀ, ਕਬੂਤਰ ਬਾਈ ਦੀ ਅੱਖ ਹੀ ਇਹੋ ਜਿਹੀ ਹੁੰਦੀ ਆ, ਵੇਖ ਕੇ ਪਛਾਣ ਲੈਂਦੇ ਆ ਵੀ ਕਿੰਨਾ ਕੁ ਪਾਣੀ ਹੈ ਕਬੂਤਰਾਂ 'ਚ। ਕਬੂਤਰ ਬਹੁਤ ਚੰਗੇ ਆ। ਪਹਿਲਾਂ ਆ ਬੱਚੇ ਦਾ ਸ਼ੌਂਕ ਕਰੋ ਜੀ, ਇੱਕ ਤੜਫੜ ਬਾਹਲੀ ਕਰਦੇ ਹੱਥ 'ਚ। ਚੈੱਕ ਕਰੋ ਪੱਲਾ ਪੁੱਲਾ ਪੂਰੀ ਚੰਗੀ ਤਰੀਕੇ ਨਾਲ। ਠੀਕ ਹੈ ਜੀ, ਹੈ ਛੋਟੇ ਜੇ ਪਰ ਵੱਧ ਖੜਾਕਾ ਇਹੀ ਕਰਦੇ ਆ। ਠੀਕ ਹੈ ਮੇਰੇ ਵੀਰੋ, ਇਹਨੂੰ ਛੱਡ ਦਈਏ। ਤੇ ਬਾਕੀ ਹੋਰ ਕਿਹੜਾ ਫੜੀਏ ਬਈ? ਆਹ ਚੈੱਕ ਕਰ ਲਓ,
ਫੜ ਲੈ, ਜਿਹੜਾ ਮਰਜ਼ੀ ਫੜ ਲੈ ਇਹਨਾਂ ਚੋਂ।
ਇਹ ਤਾਂ ਬਾਅਦ ਚ, ਇਹ ਇੰਪੋਰਟਡ ਪੀਸ ਹੈ।
ਇਹ ਤੁੰਬੜ ਮੰਢਾਣੀ ਛੱਡਿਆ ਸੀ ਇਹਦਾ।
ਇਹ ਤੁੰਬੜ ਭੰਟਾਣੀ ਛੱਡਿਆ ਹੋਇਆ ਕਬੂਤਰ ਹੈ। ਠੀਕ ਹੈ ਜੀ, ਤੇ ਇਹਦਾ ਬੱਚਾ ਠੀਕ ਆ, ਬਹੁਤ ਚੰਗਾ ਰਿਜ਼ਲਟ ਹੈ ਬਈ।
ਇਹਦਾ ਬੱਚਾ ਛੱਡਿਆ ਹੈ। ਹਾਂ,
ਨੀਵੇਂ ਨੀਵੇਂ ਉੱਡਦੇ ਆ, ਆਪ ਇਹ ਠੰਡਾ ਹੈ, ਪਰ ਇਹ ਆਪਾਂ ਨੂੰ ਗਿਫਟ ਜਾ ਰਿਹਾ ਬਾਈ ਵੱਲੋਂ। ਤੇ ਜਿਹੜੇ ਇਹਦੇ ਨਾਲ ਕਬੂਤਰੀ ਆ ਉਹ ਬਾਅਦ ਚੋਂ ਵਿਖਾਵਾਂਗੇ, ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਚੈੱਕ ਕਰ ਲਓ ਕਬੂਤਰ, ਅੱਖ ਉੱਖ ਵਿਖਾ ਦੇ ਬਈ, ਨੋਕ ਚੈੱਕ ਕਰਾ ਦੇ ਕਬੂਤਰ ਦੀ, ਹੈ ਪੂਰੀ ਗੱਲਬਾਤ ਨਾ ਬਈ ਕਬੂਤਰ 'ਚ। ਤੇ ਇਹਨੂੰ ਕਿਹੜਾ ਛੱਡ ਦਈਏ। ਤੇ ਬਾਕੀ ਹੁਣ ਚੈੱਕ ਕਰ ਲਓ ਆਹ ਕਬੂਤਰ, ਆਹ ਕਬੂਤਰੀ ਚੱਕ ਲਿਆਉਣਾ, ਚੈੱਕ ਕਰੋ ਜੀ। ਦੱਸੋ ਬਈ ਰਿਜ਼ਲਟ ਇਹਨਾਂ ਦਾ ਕੀ ਹੈ?
ਇਹ ਬਾਹਲੀ ਭੈੜੀ ਸੀਗੀ, ਬੱਚੇ ਨਹੀਂ ਖੜਦੇ ਇਹਨਾਂ ਦੇ, ਰੋਕ ਲਈ ਭਰਾ ਆਪਾਂ।
ਠੀਕ ਹੈ ਜੀ,
ਇਹ ਰੋਕ ਲਈ ਸੀ ਕਬੂਤਰੀ, ਡਾਵੀ ਬਾਹਲੀ ਹੈ।
ਠੀਕ ਹੈ, ਚੈੱਕ ਕਰ ਲਓ ਅੱਖਾਂ। ਇਹ ਗਾਂ ਦੇ ਬੱਚੇ ਬੁੱਚੇ ਛੱਡੇ ਆ?
ਇਹਦੀ ਭੈਣ ਦੇ ਬੱਚੇ ਛੱਡੇ ਸੀਗੇ ਤੁੰਬੜ ਤੇ ਲਟਕਣ ਢਾਣੀ,
ਠੀਕ ਹੈ ਬਈ,
ਪਹਿਲਾ ਨੰਬਰ ਬਣਿਆ ਸੀਗਾ ਉੱਥੇ।
ਠੀਕ ਹੈ। ਉਹ
ਇਹ ਕਾਲੀ ਚੀਨੀ ਜੀ ਬੈਠੀ ਉਹ।
ਆਹਾ
ਹਾਂ, ਇਹ ਕਬੂਤਰੀ ਦਾ ਬੱਚਾ ਆਪਾਂ ਛੱਡਿਆ ਸੀਗਾ ਲਟਕਣ ਢਾਣੀ, 56 ਕਬੂਤਰ ਉੱਡੇ ਸੀਗੇ, ਪਹਿਲਾ ਨਾਮ ਬਣਿਆ ਸੀਗਾ ਉਹਦਾ, ਕੱਪ ਦਿੱਤਾ ਸੀਗਾ 3 ਫੁੱਟ ਦਾ।
ਠੀਕ ਹੈ ਜੀ, ਠੀਕ ਆ, ਠੀਕ ਠੀਕ ਹੈ ਜੀ,
ਐਤਕੀ ਝੋੜ ਖੇੜੇ ਛੱਡਿਆ ਸੀਗਾ ਦੂਸਰੇ ਵਾਲੀ ਬਾਜੀ, ਉੱਥੇ ਪਹਿਲਾ ਨੰਬਰ ਬਣਿਆ ਸੀਗਾ ਇਹਦੇ ਬੱਚੇ ਦਾ।
ਠੀਕ ਹੈ,
ਇਹ ਆਪਾਂ ਤੈਨੂੰ ਦੇਣੀ ਹੈ।
ਕੋਈ ਨਾ ਬਈ। ਇਹ ਆਪਣੇ ਭਰਾ ਵੱਲੋਂ ਗਿਫਟ ਆਪਾਂ ਨੂੰ, ਤੇ ਉਹ ਐ ਕਬੂਤਰ ਨਾਲ ਲਾਉਣੀ ਹੈ, ਕਿੱਧਰ ਗਿਆ? ਠੀਕ ਹੈ ਜੀ, ਜੋੜੀ ਪਹਿਲਾਂ ਤਾਂ ਨਹੀਂ ਲੱਗੀ ਇਹਨਾਂ ਦੀ?
ਨਹੀਂ ਲੱਗੀ, ਨਹੀਂ ਲਾਉਣੀ ਹੈ।
ਕੋਈ ਨਾ, ਉਹ ਤਾਂ ਕਰ ਲਾਂਗੇ ਜਾ ਕੇ। ਹੋਰ ਕਿਹੜਾ ਵਿਖਾਈਏ ਬਈ, ਦੱਸੋ? ਆਹ ਕਬੂਤਰ ਵਿਖਾਉਣੇ ਤੁਹਾਨੂੰ ਜਿਹੜਾ ਸਭ ਤੋਂ ਆਪਾਂ ਨੂੰ ਵਧੀਆ ਲੱਗਿਆ ਵੀ, ਮਤਲਬ ਮੇਨ ਚੀਜ਼ ਆਹੀ ਹੈ ਨਾ ਖੁੱਡੇ ਦੀ ਪੂਰੀ, ਹੈ ਨਾ?
ਆਓ, ਆਪਣੇ ਉਸਤਾਦ ਦੇ ਘਰੋਂ ਆਏ, ਮੇਲਾ ਮਹੂਆਣੇ ਦੇ ਘਰੋਂ, ਜਸਵੀਰ ਬਾਦਲ ਗਰੁੱਪ।
ਇਹ ਠੀਕ ਹੈ, ਠੀਕ ਹੈ ਬਈ, ਚੈੱਕ। ਓਹੋ, ਬਸ ਇੱਕ ਤਾਂ ਨਾ ਯਾਰ ਬਾਹਲੀ ਕਰਦੇ ਆ, ਚੋਂਜੀ ਬਣਾਉਂਦੇ ਆ, ਬਾਈ ਫੜਦਾ ਨਹੀਂ ਹਨਾ ਕਬੂਤਰਾਂ ਨੂੰ ਬਾਹਲਾ। ਚੈੱਕ ਕਰੋ ਕਬੂਤਰ, ਇੱਧਰ ਵੇਖੋ, ਚੈੱਕ ਕਰੋ ਬਈ ਕਬੂਤਰ ਹੈ ਗੱਲਬਾਤ ਨਾ ਪੂਰੀ, ਤਾਂ ਹੀ ਚੱਕਿਆ ਜੇ ਪੂਰੀ ਗੱਲਬਾਤ ਆ ਤਾਂ। ਬਾਕੀ ਉਧਰ ਵਿਖਾਓ ਕਬੂਤਰ ਦੀ ਖੜਨੀ ਬੈਠਣੀ। ਠੀਕ ਹੈ ਜੀ, ਤੇ ਹੋਰ ਕਿਹੜਾ ਵਿਖਾਈਏ ਜਿਹੜਾ ਬਾਈ ਛੱਡਿਆ ਹੋਵੇ?
ਇਹਦਾ ਬਾਜੀ ਛੱਡਿਆ ਹੋਵੇ।
ਹਾਂ,
ਆਹ ਫੜ ਲੈ, ਚਿੱਟੀਆਂ ਅੱਖਾਂ।
ਇਹ ਇਹ ਕਿੱਥੇ ਛੱਡਿਆ ਵੀਰੇ?
ਇਹਦਾ ਭਰਾ ਛੱਡਿਆ ਆਪਾਂ ਤੁੰਬੜ ਵੰਟਾਣੀ ਐਤਕੀ ਹੋਰ ਬਾਜੀ।
ਠੀਕ ਆ ਬਈ, ਦੂਜੀ।
ਰਾਤ ਨੂੰ ਬੈਠਾ ਨਹੀਂ ਸੀਗਾ। ਜਿਹੜਾ ਕਬੂਤਰ ਫੜਿਆ ਪਹਿਲਾਂ ਚਿੱਟੀਆਂ ਅੱਖਾਂ ਵਾਲੇ ਦਾ, ਉਹਦਾ ਹੀ ਪੱਠਾ ਇਹ ਉਸੇ ਜੋੜੀ ਦਾ।
ਠੀਕ ਆ, ਠੀਕ ਆ ਬਈ, ਚੈੱਕ ਕਰ ਲਓ ਪੱਲੇ।
ਉਹ ਕਬੂਤਰੀ ਚੱਕ ਲੱਕਵੇ ਵਾਲੀ ਪਿੱਛੇ ਬੈਠੀ ਜਿਹੜੀ ਥੱਲੇ।
ਠੀਕ ਆ, ਆਹ ਕਬੂਤਰੀ ਚੈੱਕ ਕਰੋ ਵੀ।
ਬਾਹਲੀ ਪੁਰਾਣੀ ਹੈ ਜੀ ਆਪਣੀ ਕਬੂਤਰੀ, ਲਕਵਾ ਪੱਕ ਗਿਆ ਇਹਦੇ, 8 ਸਾਲਾਂ ਦੀ ਕਬੂਤਰੀ ਹੈ। ਇਹਦਾ ਬੱਚਾ ਛੱਡਿਆ ਸੀ ਆਪਾਂ ਝੋੜ ਖੇੜੇ, ਡੱਬੀ ਕਬੂਤਰੀ ਸੀ ਪੱਠੀ, ਪਹਿਲਾ ਨੰਬਰ ਉੱਥੇ ਬਣਿਆ ਸੀ ਉਹਨੂੰ ਜੀ।
ਠੀਕ, ਠੀਕ ਆ ਵੀਰੇ। ਅੱਛਾ ਬਈ,
ਤੇ ਬਾਅਦ 'ਚ ਗਾਂਹ ਗਾਂਹ ਉਹਨਾਂ ਦੇ ਬੱਚੇ ਕਢਾ ਕਢਾ ਕੇ ਛੱਡੇ ਸੀਗੇ, ਉਹ ਵੀ ਵਧੀਆ ਜਿੱਤੇ ਆ। ਉੱਡਾ ਵੀ ਬਹੁਤ ਸੀ ਘਰੇ ਆਹ।
ਸਾਰੇ ਕਬੂਤਰਾਂ ਦੇ ਸ਼ੌਂਕ ਕਰਾਤੇ, ਵਿੱਚੋਂ ਕਈ ਰਹਿ ਗਏ ਆ ਕਿਉਂਕਿ ਅਸੀਂ ਲੇਟ ਹੁੰਨੇ ਆ। ਤੇ ਬਾਕੀ ਚੈੱਕ ਕਰ ਲਓ ਕਬੂਤਰ, ਦੁਬਾਰਾ ਜ਼ੂਮ ਮਾਰ ਕੇ ਵਿਖਾ ਦਿੰਨੇ ਆ, ਠੀਕ ਹੈ ਜੀ। ਤੇ ਬਾਕੀ ਹੁਣ ਚੱਲੇ ਆ, ਜੋੜੀ ਅਸੀਂ ਪਾਲੀ ਆ ਉਹਦੇ 'ਚ, ਠੀਕ ਹੈ ਜੀ। ਤੇ ਹੁਣ ਕੋਈ ਬਾਈ ਦਾ ਉਹ ਜੋੜੇ ਲਵਾਉਂਦਾ ਉਹਦੇ 'ਚ, ਝੋਲਾ ਝੂਲਾ ਲਿਆਉਣੇ ਆ ਤੇ ਉਹਦੇ 'ਚ ਪਾ ਕੇ ਲੈ ਕੇ ਚੱਲਾਂਗੇ ਜਾਂ ਕੋਈ ਕਾਰਟੂਨ, ਠੀਕ ਹੈ ਜੀ। ਕਿ ਬਈਆ ਮੈਂ ਨਾਮ ਬੋਲ ਦਿੰਦਾ ਬਈਆਂ ਦੇ ਉੱਤੇ ਲਿਖ ਦੂੰਗਾ ਜਿਹੜੇ ਭਰਾਵਾਂ ਵੱਲੋਂ ਆਪਾਂ ਨੂੰ ਗਿਫਟ ਆਇਆ ਇਹ। ਮੈਂ ਨਾਮ ਭੁੱਲ ਗਿਆ, ਇੱਕ ਤਾਂ ਬਾਈ ਦਾ ਨਾਮ ਯਾਦ ਆ, ਕਾਲੂ ਖਟਵਾ, ਠੀਕ ਹੈ ਜੀ। ਤੇ ਬਾਕੀ ਇਹ ਬਹੁਤ ਬਹੁਤ ਮਾਣ ਕੀਤਾ ਭਰਾਵਾਂ ਨੇ ਆਪਾਂ ਨੂੰ, ਜਿਹੜੀ ਜੋੜੀ ਗਿਫਟ ਕੀਤੀ ਆ, ਇੰਨਾ ਸਤਿਕਾਰ ਕੀਤਾ, ਠੀਕ ਹੈ ਜੀ। ਤੇ ਬਾਕੀ ਹੁਣ ਜੋੜੀ ਨੂੰ ਛੱਡਦੇ ਆ ਖੁੱਡੇ ਦੇ ਅੰਦਰ, ਠੀਕ ਹੈ ਮੇਰੇ ਵੀਰੋ। ਵੀਰੋ ਹੁਣ ਹੋ ਚੁੱਕਿਆ ਆਥਣ ਤੇ ਕੁੱਕੜ ਵਿਖਾਉਣੇ ਆ ਜੀ ਤੁਹਾਨੂੰ, ਬੜੇ ਦਿਨ ਹੋ ਗਏ ਵਲੌਗ ਨਹੀਂ ਬਣਾਇਆ। ਤੇ ਉਹ ਫਿਰਦਾ ਉਹ ਸਾਹਮਣੇ, ਇਹਨੂੰ ਸੱਦ ਕੇ ਉਰਾ ਆਇਆ ਆਇਆ, ਆਓ ਆਓ। ਨਾਂ ਨਹੀਂ ਰੱਖਿਆ ਭਰਾ, ਉਹ ਕਰੇ ਤੇ ਆ ਜਾਂਦਾ ਕਿਉਂਕਿ ਰੋਟੀਆਂ ਪਾਉਣੇ ਆ ਤੇ ਇਹਨੂੰ ਅੰਦਰ ਹੀ ਤਾੜਦੇ ਆ, ਠੀਕ ਹੈ ਜੀ। ਤੇ ਬਾਕੀ ਆ ਦੂਜਾ ਸੱਚ ਦੂਜਾ ਖੁੱਡਾ ਵਿਖਾਉਣੇ ਆ, ਇਹ ਵੀ ਪੂਰਾ ਓਕੇ ਰਿਪੋਰਟ ਕਰਤਾ ਹੈਗਾ। ਹੁਣ ਯਾਰ ਐਂ ਸਮਝ ਨਹੀਂ ਆਉਂਦਾ ਵੀ ਇਹਦੇ 'ਚ ਦੁਬਾਰਾ ਆਪਾਂ ਜੋੜੀਆਂ ਛੱਡੀਏ ਜਾਂ ਨਾ ਛੱਡੀਏ, ਜਾਂ ਇਹਦੇ 'ਚ ਕਬੂਤਰ ਹੀ ਰੱਖੀਏ, ਇਹ ਤੁਸੀਂ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ। ਇਹਨੂੰ ਰੰਗ ਕਰਦੇ ਆ ਅੱਜ ਜਾਂ ਸਵੇਰੇ, ਵਿੱਚੋਂ ਕਲੀ ਫੇਰ ਦਿੰਨੇ ਆ ਸਾਰੇ 'ਚ, ਠੀਕ ਹੈ ਜੀ। ਓਕੇ ਰਿਪੋਰਟ ਬਣ ਜੂ ਮਾਹੌਲ ਫਿਰ। ਇਧਰ ਆਪਣਾ ਚੋਬਰ ਵੀ ਆ ਗਿਆ, ਉਰੇ ਓਏ, ਆਓ ਆਓ ਆਓ। ਆਖੇ ਨਹੀਂ ਲੱਗਦਾ ਵੀ ਅੱਗੇ ਵੀ ਸ਼ੋਰਟ ਚੜਾਈਆਂ ਹੋਈਆਂ ਤੁਸੀਂ ਦੇਖੋ, ਕੋਲੇ ਆ ਜਾਂਦਾ। ਆਓ ਆਓ, ਹੁਣ ਥੋੜੀ ਭੁੱਖ ਲੱਗੀ ਹੈ ਨਾ, ਆਇਆ ਆ ਗਿਆ ਨਾ, ਆ ਗਿਆ, ਆਇਆ ਚੁੱਪਰਾ, ਆਓ, ਠੀਕ ਹੈ ਜੀ। ਤੇ ਚੰਗੀ ਸੋਹਣੀ ਗਰੋਥ ਕਰੀ ਜਾਂਦਾ, ਠੀਕ ਹੈ ਮੇਰੇ ਵੀਰੋ। ਇਹ ਵੀ ਪੂਰਾ ਘੈਂਟ ਸੀਨ ਬਣਾਵਾਂਗੇ, ਇੱਕ ਦੋ ਹੋਰ ਲਿਆਵਾਂਗੇ, ਹੌਲੀ ਹੌਲੀ ਲਿਆਵਾਂਗੇ, ਹਜੇ ਨਹੀਂ ਲਿਆਉਂਦੇ ਪਰ, ਠੀਕ ਹੈ ਜੀ। ਇਹ ਥੋੜਾ ਟਾਈਮ ਰੁਕ ਕੇ ਲਿਆਵਾਂਗੇ ਤੇ ਲਿਆਵਾਂਗੇ ਪੂਰੇ ਚੰਗੇ। ਪਹਿਲਾਂ ਬੱਕਰੀਆਂ ਬੰਨਣ ਲੱਗੇ ਸੀ ਤੇ ਹੁਣ ਜਾ ਕੇ ਕਬੂਤਰਾਂ ਨੂੰ ਦਾਣੇ ਦੂਣੇ ਪਾ ਦਈਏ। ਉਧਰ ਛੋਟੀਆਂ ਪੱਠਾਂ ਆਪਣੀਆਂ ਬਲੈਕ ਐਂਡ ਬਰਾਊਨ, ਠੀਕ ਹੈ ਜੀ। ਤੇ ਨਾ ਨਾਂ ਦੱਸੋ ਕੀ ਰੱਖੀਏ, ਇੱਕ ਦਾ ਤਾਂ ਨਾਂ ਕਾਲੋ, ਦੂਜੀ ਦਾ ਨਾਂ ਦੱਸੋ ਕੀ ਰੱਖੀਏ, ਠੀਕ ਹੈ ਜੀ। ਅੱਜ ਇਹਨਾਂ ਨੇ ਭੰਗ ਖਾ ਲਈ ਸੀ ਤੇ ਹੋਰ ਹੀ ਨਸ਼ੇ 'ਚ ਬਸ ਐਂ ਲਿਟੀ ਜੀ ਜਾਂਦੀਆਂ ਸੀਗੀਆਂ, ਹੁਣ ਸੈੱਟ ਆ, ਠੀਕ ਹੈ ਜੀ। ਤੇ ਬਾਕੀ ਓਕੇ ਰਿਪੋਰਟ ਹੈ, ਕੁੱਕੜ ਆਪਣਾ ਉਹ ਫਿਰਦਾ, ਠੀਕ ਹੈ ਮੇਰੇ ਵੀਰੋ। ਤੇ ਇਹ ਵੀ ਸ਼ੌਂਕ ਨੂੰ ਰੱਖਿਆ ਆਪਾਂ, ਸ਼ੌਂਕ ਨੂੰ ਬਾਬੇ ਹੋਰ ਲਿਆਵਾਂਗੇ ਇਹਦੇ ਨਾਲ ਦੇ। ਹੱਥਾਂ ਦਾ ਟਾਈਮ ਹੋ ਗਿਆ, ਕਬੂਤਰਾਂ ਨੂੰ ਦਾਣੇ ਦੂਣੇ ਪਾਈਏ ਤੇ ਜਿਹੜੇ ਉਹ ਕਬੂਤਰ ਆ ਉਹਨਾਂ ਨੂੰ ਦੂਜੇ ਖੁੱਡੇ ਛੱਡਾਂਗੇ ਜਿੱਥੇ ਪਹਿਲਾਂ ਜੋੜੀਆਂ ਹੁੰਦੀਆਂ ਸੀ। ਉਹ ਕਿਸੇ ਰੀਜ਼ਨ ਕਰਕੇ, ਕੋਈ ਰੀਜ਼ਨ ਨਹੀਂ ਗਾ। ਮੈਂ ਕਿਹਾ ਉੱਧਰ ਯਾਰ ਬੱਚੇ ਬੁੱਚੇ ਸੌਖੇ ਕੱਢਣੇ ਹੁੰਦੇ ਆ, ਇੱਧਰ ਜੋੜੀਆਂ ਵਾਲਾ ਘੱਟ ਹੀ ਖੋਲਿਆ ਕਰਾਂਗੇ। ਨਾਲੇ ਬੱਚੇ ਬੁੱਚੇ ਕੱਢਦੇ ਆ ਨਾ ਜੀ, ਛਤਰੀ ਤੋਂ ਲਾਉਣੇ ਆ ਤੇ ਉਹ ਪਰਲਾ ਗੇਟ ਵੱਡਾ, ਆਟੋਮੈਟਿਕਲੀ ਜਾਂਦੇ ਰਹਿੰਦੇ ਆ, ਇੱਧਰ ਤੰਗ ਕਰਦੇ ਆਪਾਂ ਨੂੰ, ਤਾਂ ਕਰਕੇ ਨਹੀਂ ਇੱਧਰ ਛੱਡਦੇ। ਠੀਕ ਹੈ ਜੀ, ਬੱਚੇ ਉੱਧਰ ਕਰ ਦਿੰਨੇ ਆ ਤੇ ਜਿਹੜੇ ਉਧਰਲੀਆਂ ਜੋੜੀਆਂ ਉਹ ਇੱਧਰ ਕਰ ਦਿੰਨੇ ਆ। ਠੀਕ ਹੈ ਮੇਰੇ ਵੀਰੋ, ਇੱਧਰ ਛੱਡਦੇ ਆ ਜੀ ਇਹਨਾਂ ਨੂੰ ਅੱਜ। ਲਓ ਵੀ ਇੱਧਰ ਛੱਡਤੀ ਜੋੜੀ ਤੇ ਇੱਧਰ ਬੱਚੇ ਬੁੱਚੇ ਵੀ ਫਿਰਦੇ ਆ ਤੇ ਖੁੱਡਾ ਵੀ ਓਕੇ ਰਿਪੋਰਟ ਆ, ਕੋਈ ਖਤਰੇ ਵਾਲੀ ਗੱਲ ਹੈ ਹੀ ਨਹੀਂ, ਜਮਾਂ ਹੀ ਹੈ ਨਹੀਂ। ਤੇ ਬਾ ਹੁਣ ਆਹ ਨਾ ਆਲਣੇ ਬਣਾ ਦਈਏ ਜਿੱਥੇ ਆਹ ਵੀ ਕਬੂਤਰੀ ਨਾ ਆਂਡੇ ਲਾਉਣ ਵਾਲੀ ਹੈ। ਠੀਕ ਹੈ ਜੀ, ਪਹਿਲਾਂ ਜਿਹੜੇ ਕਬੂਤਰ ਨਾਲ ਲੱਗੀ ਸੀ ਨਾ ਤੇ ਉਹ ਬਾ ਗਿਣਵੇਂ ਦਿਨਾਂ ਤੇ ਆਂਡੇ ਲਾਉਣ ਵਾਲੀ ਸੀ, ਤਾਂ ਕਰਕੇ ਕਹਿੰਦੇ ਜਿਹੜੇ ਪਹਿਲਾਂ ਵਾਲੇ ਆਂਡੇ ਹੋਣਗੇ ਉਹ ਆਪਾਂ ਸਿੱਟਾਂਗੇ, ਜਿਹੜੇ ਦੁਬਾਰਾ ਕਢਾਵਾਂਗੇ ਉਹ ਆਪਣੇ ਕੰਮ ਦੇ ਆ। ਠੀਕ ਹੈ ਜੀ, ਤੇ ਇੱਕ ਨਾ ਦੋ ਜਾਂ ਚਾਰ ਝੋਲੀਆਂ ਦੇ ਕਢਾਵਾਂਗੇ, ਦੋ ਝੋਲੀਆਂ ਕਢਾਵਾਂਗੇ, ਉਦੋਂ ਮੁੜ ਕੇ ਜੋੜੀ ਪੁੱਠੀ ਕਰਨੀ ਆਪਾਂ, ਫਿਰ ਕੋਈ ਦੁਬਾਰਾ ਲਿਆਵਾਂਗੇ। ਠੀਕ ਹੈ ਜੀ, ਕਣਕ ਲੈ ਚੱਲੇ ਆ ਜੀ ਤੇ ਉਧਰ ਪਾਣੀ ਵਾਲਾ ਘੜਾ ਲਾਤਾ ਜੀ ਦੁਬਾਰਾ ਨਵਾਂ। ਠੀਕ ਹੈ ਮੇਰੇ ਵੀਰੋ, ਪਾਣੀ ਰੱਖਣ ਨੂੰ। ਪਹਿਲਾਂ ਦੂਜਿਆਂ ਕਬੂਤਰਾਂ ਨੂੰ ਲਾਉਂਦੇ ਹੁੰਦੇ ਸੀ ਤੇ ਦੂਜੇ ਰਹੇ ਨਹੀਂ, ਤੇ ਹੁਣ ਇਹਨਾਂ ਨੂੰ ਲਾਇਆ ਕਰਾਂਗੇ। ਠੀਕ ਹੈ ਜੀ, ਤੇ ਇਹ ਕਬੂਤਰ ਆਪਣੇ ਪੂਰੇ ਤੰਦਰੁਸਤ ਰਹਿਣ ਵਾਹਿਗੁਰੂ ਕਰਕੇ, ਕਿਉਂਕਿ ਖੁੱਡਾ ਤਾਂ ਸਾਰਾ ਹੁਣ ਓਕੇ ਰਿਪੋਰਟ ਹੈ, ਕਿਧਰੋਂ ਵੀ ਕੁਝ ਵੀ ਨਹੀਂ ਵੜ ਸਕਦਾ ਜਾਨਵਰ। ਜਿਹੜੀ ਪਹਿਲਾਂ ਗਲਤੀ ਸੀਗੀ ਉੱਥੇ ਆਪਾਂ ਪੱਕੀਆਂ ਇੱਟਾਂ ਲਾਤੀਆਂ ਸੀਮਿੰਟ ਨਾਲ। ਠੀਕ ਹੈ ਜੀ, ਤੇ ਹੁਣ ਕੋਈ ਚੀਜ਼ ਵੜ ਨਹੀਂ ਸਕਦੀ ਛੇਤੀ ਕਿਤੇ, ਤਾਂ ਛੇਤੀ ਕਿਤੇ ਵੀ ਨਹੀਂ ਵੜਦੀ, ਕਿਉਂਕਿ ਹੁਣ ਜੈਡ ਸਿਕਿਉਰਿਟੀ ਆਪਾਂ ਕੋਲ ਹੀ ਰਿਹਾ ਕਰਾਂਗੇ ਯਾਰ। ਅੱਗੇ ਰਿਸ਼ਤੇਦਾਰੀ 'ਚ ਜਾ ਵੜੇ ਸੀਗੇ ਕੋਈ ਤਾਂ, ਤਾਂ ਕਰਕੇ ਇਹ ਬਿੱਲੀ ਨੇ ਖਾਧੇ ਆ, ਕਿਉਂਕਿ ਆਪਣੀ ਗੱਲ ਹੋਰ ਹੁੰਦੀ ਆ, ਘਰਦਿਆਂ ਦੀ ਗੱਲ ਹੋਰ ਹੁੰਦੀ ਆ ਸਾਂਭਣ ਦੀ, ਤਾਂ ਕਰਕੇ। ਤੇ ਹੁਣ ਆਪਾਂ ਛੱਡ ਕੇ ਨਹੀਂ ਜਾਂਦੇ ਕਬੂਤਰਾਂ ਨੂੰ, ਜਿੰਨਾ ਚਿਰ ਬਸ ਸਾਹ ਲਿਖੇ ਰੱਬ ਨੇ ਓਨਾ ਚਿਰ ਕਬੂਤਰਾਂ ਦੇ ਕੋਲ ਹੀ ਰਵਾਂਗੇ। ਠੀਕ ਹੈ ਜੀ, ਆਸੇ ਪਾਸੇ ਨਹੀਂ ਜਾਂਦੇ। ਆਹ ਸੀ ਅੱਜ ਦਾ ਆਪਣਾ ਬਲੌਗ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰ ਦਿਓ, ਤੇ ਜੋੜੀ ਕਿਵੇਂ ਲੱਗੀ ਕਮੈਂਟ ਕਰਕੇ ਦੱਸ ਦਿਓ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਭਰਾਵਾਂ ਨੂੰ ਆਪਾਂ ਨੂੰ ਇਹ ਜੋੜੀ ਦਿੱਤੀ ਆ, ਮਨੋਜ ਖਾਟਮਾ, ਵਿਨੋਦ ਖਾਟਮਾ ਤੇ ਪ੍ਰਹਲਾਦ ਖਾਟਮਾ ਜੀ ਦਾ। ਠੀਕ ਹੈ ਜੀ, ਤੇ ਜੋੜੀ ਫੁੱਲ ਵਧੀਆ ਬੱਚੇ ਕਢਾਉਣ ਨੂੰ ਦਿੱਤੀ ਆ, ਕਿਉਂਕਿ ਆਪਣੇ ਇੱਕ ਖੁੱਡੇ ਉਹੋ ਜਿਹੇ ਆ, ਕੱਚੇ ਖੁੱਡੇ ਆ, ਤੇ ਊਂ ਤਾਂ ਮਤਲਬ ਬਿੱਲੀ ਬੁੱਲੀ ਤਾਂ ਨਹੀਂ ਵੜ ਸਕਦੀ, ਪਰ ਪੱਕੇ ਖੁੱਡੇ ਪਾਵਾਂਗੇ ਨਾ ਉਦੋਂ ਪੱਕੀਆਂ ਜੋੜੀਆਂ ਲਿਆਵਾਂਗੇ, ਤਾਂ ਕਰਕੇ ਕੋਠੇ 'ਤੇ ਰੱਖਣੀਆਂ ਜੋੜੀਆਂ। ਇੱਥੇ ਤਾਂ ਕਿਰਾਂ ਹੁਣ ਐਤਕੀ ਸੀਜ਼ਨ ਦੀਆਂ ਜੇ ਅਗਲੇ ਸੀਜ਼ਨ ਦੀਆਂ ਬਾਈਆਂ ਛੱਡਣ ਵਾਸਤੇ ਇੱਥੇ ਰੱਖਾਂਗੇ ਇਸ ਖੁੱਡਿਆਂ 'ਚ। ਉਦੋਂ ਮੁੜ ਕੇ ਜਦੋਂ ਅਗਲੇ ਸੀਜ਼ਨ ਤੱਕ ਆਪਾਂ ਜਾਂ ਇਸ ਸੀਜ਼ਨ ਬਾਜ਼ੀਆਂ ਤੋਂ ਬਾਅਦ ਖੁੱਡੇ ਪਾ ਲਾਂਗੇ। ਠੀਕ ਹੈ ਜੀ, ਸਿਆਲ ਦੇ ਵਿੱਚ ਵੀ ਪਾ ਸਕਦੇ ਹਾਂ ਅਤੇ ਬਾਜ਼ੀਆਂ ਦੇ ਬਾਅਦ ਵੀ ਪਾ ਸਕਦੇ ਹਾਂ, ਓਨਾ ਚਿਰ ਇਸ ਖੁੱਡਿਆਂ 'ਚ ਬਾਜ਼ੀਆਂ ਛੱਡਾਂਗੇ। ਹੋਰ ਕੋਈ ਚੱਕਰ ਨਹੀਂ, ਖੁੱਡੇ ਗਿੱਲੇ ਆ ਯਾਰ, ਕੱਚੇ ਆ ਨਾ, ਥੱਲੋਂ ਜਿਹੜੀ ਮਿੱਟੀ ਮੁੱਟੀ ਉਹ ਗਿੱਲੀ ਹੋ ਜਾਂਦੀ, ਤਾਂ ਕਰਕੇ ਪੱਕੇ ਖੁੱਡਿਆਂ ਦੀ ਗੱਲ ਹੀ ਹੋਰ ਹੁੰਦੀ ਆ, ਤਾਂ ਕਰਕੇ। ਬਾਕੀ ਚੈਨਲ ਨਾਲ ਬਣੇ ਰਹੋ, ਧੰਨਵਾਦ ਬਾਈ।